ਜਲੰਧਰ ਦੇ ਸੈਂਟਰ ਹਲਕੇ ਦੇ ਵਿਧਾਇਕ ਵੱਲੋਂ ਲਗਾਏ ਗਏ ਜਨਤਾ ਦਰਬਾਰ ਵਿੱਚ ਆਪ ਵਰਕਰਾਂ ਵਿਚਕਾਰ ਝਗੜਾ ਹੋ ਗਿਆ ਤੇ ਝਗੜਾ ਇੰਨਾ ਵੱਧ ਗਿਆ ਕਿ ਇੱਕ ਧਿਰ ਨੇ ਦੂਜੀ ਧਿਰ ਤੇ ਜਾਨਲੇਵਾ ਹਮਲਾ ਕਰ ਦਿੱਤਾ। ਇਸ ਮੌਕੇ ਆਪ ਵਰਕਰਾਂ ਨੇ ਕਿਹਾ ਕਿ ਫਲੈਕਸ ਬੋਰਡ ਨੂੰ ਲੈ ਕੇ ਸਾਬਕਾ ਕੌਂਸਲਰ ਦੇ ਪਤੀ ਮਨੂ ਵੈਡਿੰਗ ਨੇ ਉਹਨਾਂ ਨਾਲ ਪਹਿਲਾਂ ਬਹਿਸਬਾਜ਼ੀ ਕੀਤੀ ਅਤੇ ਬਾਅਦ ਵਿੱਚ ਉਹਨਾਂ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਵਰਕਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ।
ਲੜਾਈ ਹੋ ਗਈ ਜੀ ਉੱਥੇ ਸਟੇਡੀਅਮ ਵਿੱਚ ਕੈਂਪ ਲੱਗਾ ਜੀ।
ਇਹ ਜਨਤਾ ਦਰਬਾਰ ਲੱਗਾ ਜੀ ਜਿੱਥੇ?
ਹਾਂਜੀ।
ਤੇ ਇਹ ਕੌਣ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ?
ਇਹ ਜੀ ਪਹਿਲੇ ਮੈਂ ਸਾਬਕਾ ਕੌਂਸਲਰ ਦੇ ਪਤੀ ਸੀਗੇ, ਉਹਨਾਂ ਨੇ ਕਰਕੇ ਝਗੜਾ ਹੋਇਆ ਜੀ। ਉਹਨਾਂ ਨੇ ਬੰਦਿਆਂ ਨੂੰ ਕਿਹਾ ਜੀ ਇਹ ਸੁੱਕਾ ਨਹੀਂ ਜਾਣਾ ਚਾਹੀਦਾ।
ਨਾਮ ਕੀ ਉਹਨਾਂ ਦਾ?
ਮੰਨੂ ਜੀ।
ਅੱਛਾ, ਤੇ ਕਿਸ ਕਾਰਨ ਵਸ਼ ਹੋਇਆ?
ਇਹ ਕੋਈ ਬੋਰਡ ਦਾ ਰੌਲਾ ਸੀਗਾ ਜੀ।
ਤੇ ਜਦੋਂ ਹਮਲਾ ਹੋਇਆ ਉੱਥੇ ਵਿਧਾਇਕ ਸਾਹਿਬ ਖੁਦ ਮੌਕੇ ਤੇ ਸੀ?
ਨਹੀਂ, ਵਿਧਾਇਕ ਸਾਹਿਬ ਨਹੀਂ ਸੀ।
ਤੇ ਜਨਤਾ ਦਰਬਾਰ ਖਤਮ ਹੋ ਗਿਆ ਸੀ?
ਹਾਂਜੀ।
ਤੇ ਕਿੰਨੇ ਲੋਕਾਂ ਨੇ ਹਮਲਾ ਕੀਤਾ ਤੁਹਾਡੇ ਤੇ?
7-8 ਜਾਣੇ ਸੀਗੇ ਜੀ।
ਤੇ ਤੁਸੀਂ ਇਕੱਲੇ ਸੀ ਉਸ ਸਮੇਂ?
ਨਹੀਂ, ਸੀਗੇ ਮੁੰਡੇ ਨਾਲ ਜੀ, ਇਹ ਛੁਡਾਉਣ ਚ ਸੀਗੇ ਜੀ।
ਆਦਮੀ ਪਾਰਟੀ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲੱਗੇ ਦਾ ਸੀਗਾ। ਉੱਥੇ ਸਾਡੀ ਸਾਰੀ ਜਿਹੜੀ ਟੀਮ ਸੀਗੀ ਆਮ ਆਦਮੀ ਪਾਰਟੀ ਦੀ, ਉੱਥੇ ਸੇਵਾ ਕਰ ਰਹੀ ਸੀ, ਲੋਕਾਂ ਦਾ ਧਿਆਨ ਰੱਖ ਰਹੀ ਸੀ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਉੱਥੇ ਕੋਈ 4-5 ਬੰਦਿਆਂ ਨੇ ਰਲ ਕੇ ਸਾਡੇ ਇੱਕ ਵਰਕਰ, ਜੁਝਾਰੂ ਵਰਕਰ ਸੀਗਾ ਮਹਿੰਦਰ ਸਿੰਘ, ਉਹਦੇ ਦਾਤਰਾਂ ਦੂਤਰਾਂ ਮਾਰ ਦਿੱਤੀਆਂ। ਬਾਕੀ ਜਿਹੜੀ ਪਹਿਲ ਹਾਲ ਤੇ ਇਹੀ ਹੈ, ਹਾਲੇ ਅਗਲੇ ਦੀ ਤਬੀਅਤ ਠੀਕ ਨਹੀਂ ਹੈ, ਐਮਰਜੈਂਸੀ 'ਚ ਹੈ। ਜਿਸ ਤਰ੍ਹਾਂ ਹੀ ਉੱਥੋਂ ਰਿਲੀਵ ਹੁੰਦਾ, ਫਿਰ ਜੋ ਗੱਲ ਹੁੰਦੀ ਉਹ ਤੋਂ ਬਾਅਦ ਚ ਦੱਸ।
ਸਰ, ਹਮਲਾ ਕੀਤਾ ਕਿਹਨੇ ਹੈ? ਕੌਣ ਹੈ, ਕਿਹਨੇ ਕੀਤਾ ਹਮਲਾ?
ਇਹ ਤੇ ਮੈਂ ਤਾਂ ਇੱਥੇ ਸੀਗਾ, ਇਹ ਸਾਰੇ ਪਿੰਡ ਦੇ ਲੋਕ ਉੱਥੇ ਸੀਗੇ। ਹੁਣ ਜਦੋਂ ਸਾਰੇ ਆਉਂਦੇ ਆ ਫਿਰ ਤੁਹਾਨੂੰ ਸਾਰੀ ਗੱਲ ਦੱਸਦੇ।
ਉਧਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਜਨਤਾ ਦਾ ਜਿਹੜਾ ਦਰਬਾਰ ਸੀਗਾ ਉਹ ਖਤਮ ਹੋ ਗਿਆ ਸੀਗਾ। ਇਹ ਆਪਣਾ ਕੰਮ ਕੁਮ ਸਮੇਟਦੇ ਪਏ ਸੀਗੇ, ਉਸ ਤੋਂ ਬਾਅਦ ਇਹ ਹੋਇਆ, ਇਹ ਦੋ ਤਰ੍ਹਾਂ ਦਾ ਜੋ ਵੀ ਲੜਾਈ ਝਗੜਾ ਹੋਇਆ।
ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਨਾਮ ਕੀ ਹੈ?
ਇਹਨਾਂ ਦਾ ਨਾਂ ਜੀ ਮਹਿੰਦਰ ਸਿੰਘ ਆ, ਇਹ ਪਿੰਡ ਬੜਿੰਗ ਦੇ ਰਹਿਣ ਵਾਲੇ ਆ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਕੀ ਨਾਮ ਹੈ?
ਉਹ ਹਾਲੇ ਛੋਟੇ ਨਾਮ ਦੂਜੇ ਪਾਸੇ ਜਿਹੜੇ ਜਿਹੜੇ ਨਾਲ ਸੀਗੇ ਬੰਦੇ ਸੀਗੇ, ਉੱਥੇ ਸੀਗੇ ਦੋ ਤਿੰਨ ਸੀਗੇ, ਉਹ ਦੱਸ ਰਹੇ ਆ। ਬਾਕੀ ਜਿਹੜੀ ਕਲੀਅਰ ਜੋ ਵੀ ਨਾਮ ਹੈਗਾ, ਜਿਹੜਾ ਬੰਦੇ ਦੇ ਸੱਟ ਸੁੱਟ ਲੱਗੀਆਂ, ਉਹ ਤੋਂ ਬਿਆਨ ਤੋਂ ਲੈਣ ਤੋਂ ਬਾਅਦ ਪਤਾ ਲੱਗੂਗਾ।
ਔਰ ਕੀ ਕਾਰਨ ਸੀਗਾ ਜਿਹੜਾ ਹਮਲਾ ਹੋਇਆ?
ਹਾਂ, ਬਾਕੀ ਦੇ ਨਹੀਂ ਤਹਿਕੀਕਾਤ ਚ ਲੈ ਕੇ ਆਉਂਦੇ ਕੀ ਗੱਲ ਹੈ।
ਵਿਧਾਇਕ ਸਾਹਿਬ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।